ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਰਾ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਪਿੰਡ ਪੱਖੋਕੇ ਟਾਹਲੀ ਸਾਹਿਬ, ਜਿੱਥੇ ਸਭ ਤੋਂ ਪਹਿਲਾਂ ਹੜ੍ਹ ਨੇ ਇਹੋ ਜਿਹਾ ਪਿੰਡ ਨੂੰ ਨਿਚੋੜ ਕੇ ਰੱਖ ਦਿੱਤਾ ਵਾ। ਸੜਕਾਂ ਦੇ ਉਤਰਲੇ ਮਜਬੂਰ ਜੋ ਹੋ ਚੁੱਕੇ ਨੇ। ਜਥੇਬੰਦੀਆਂ ਕੋਈ ਨਾ ਕੋਈ ਮਦਦ ਦੇ ਲਈ ਪਹੁੰਚ ਰਹੀਆਂ ਨੇ। ਅੱਜ ਹੁਣ ਫਿਰ ਇੱਕ ਜਥੇਬੰਦੀ ਪਹੁੰਚੀ ਆ, ਕਿਹੜੀ ਆ, ਗੱਲਬਾਤ ਕਰਦੇ ਆ, ਕਿੱਥੋਂ ਆਏ ਨੇ। ਆਓ ਜੀ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਵੀਰ ਜੀ,
ਜੀ। ਸਭ ਤੋਂ ਪਹਿਲਾਂ ਆਪਣਾ ਜੀ ਨਾਂ ਜੀ।
ਜੀ, ਮੇਰਾ ਨਾਮ ਜਗਸੀਰ ਸਿੰਘ ਆ ਤੇ ਅਸੀਂ ਪੂਰੀ ਟੀਮ ਜਿਹੜੀ ਅਸੀਂ ਬਰਨਾਲਾ ਡਿਸਟ੍ਰਿਕਟ ਤੋਂ ਆਏ ਆ। ਸਾਡਾ ਪੂਰਾ ਗਰੁੱਪ, ਸਾਡਾ ਪੱਚੀ ਤੀਹ ਜਣਿਆਂ ਦਾ ਗਰੁੱਪ, ਜਿਨ੍ਹਾਂ ਨੇ ਹੀ ਜਿਹੜੀ ਮੈਡੀਸਨ ਦੀ ਜਿਹੜੀ ਮੈਡੀਕਲ ਸਹਾਇਤਾ ਦੇ ਵਜੋਂ ਅਸੀਂ ਮੈਡੀਸਨ ਦੀ ਇੱਕ ਕਿੱਟ ਤਿਆਰ ਕਰਵਾਈ ਆ। ਤੇ ਸਾਡੇ ਜਿੰਨਾ ਵੀ ਗਰੁੱਪ, ਅਸੀਂ ਸਿੰਘ ਸਭਾ ਮੂਵਮੈਂਟ ਲਾਹੌਰ ਤੇ ਗਦਰ ਮੂਵਮੈਂਟ, ਉਹਨਾਂ ਨੂੰ ਸਮਰਪਿਤ ਰਹਿ ਕੇ ਅਸੀਂ ਕਾਰਜ ਕਰ ਰਹੇ ਆ। ਸੋ ਉਹਨਾਂ ਨੂੰ ਸਮਰਪਿਤ ਰਹਿ ਕੇ ਅਸੀਂ ਇਹ ਸਾਰਾ ਕਾਰਜ ਵਿੱਢ ਰਹੇ ਹਾਂ ਜੀ।
ਇਹ ਭਾਜੀ ਇੱਕ ਵਾਰੀ ਸਭ ਤੋਂ ਪਹਿਲਾਂ ਅ, ਕਿੱਟ ਦਿਖਾਓ ਜੀ ਸਾਨੂੰ।
ਜੀ।
ਜਿਹੜੀ ਚੀਜ਼ ਵਰਤੋਂ ਵਾਲੀ ਆ ਉਹ ਸਾਰੀ ਦੱਸੋ, ਇਹਦੇ ਵਿੱਚ ਕੀ ਕੀ ਹੈ ਅ, ਜਿਹੜੀ ਹੈ ਵਰਤਣ ਵਾਲੀ ਜਿਹੜੀ ਚੀਜ਼ ਹੈ।
ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਅਸੀਂ ਮੈਡੀਸਨ ਤਿਆਰ ਕਰਵਾਈ ਆ, ਮੈਡੀਸਨ ਅਸੀਂ ਐਮਡੀ ਡਾਕਟਰ ਤੋਂ ਤਿਆਰ ਕਰਵਾਈ ਆ। ਤੇ ਜਦੋਂ ਅਸੀਂ ਐਮ ਜਿਹੜੀ ਮੈਡੀਸਨ ਜਦੋਂ ਤਿਆਰ ਕਰਵਾਈ ਤਾਂ ਉਹਦੇ ਵਿੱਚ ਸਾਰੀ ਇੰਸਟਰਕਸ਼ਨ ਅਸੀਂ ਇਹਦੇ ਵਿੱਚ ਜਿਹੜੀ ਜਿਹੜੀ ਮੈਡੀਸਨ ਪਾਈ ਆ ਉਹਦੀ ਇੰਸਟਰਕਸ਼ਨ ਸਾਰੀ ਨਾਲ ਨਾਲ ਜਾਰੀ ਕੀਤੀ ਹੋਈ ਆ। ਜਿੱਦਾਂ ਓਡੋਮੋਸ ਹੋ ਗਿਆ, ਠੀਕ ਆ, ਬੁਖਾਰ ਤੋਂ, ਦਰਦ ਤੋਂ, ਤੇਜ਼ਾਬ ਤੋਂ ਤੇ ਜਾਂ ਓ ਆਰ ਐਸ ਜੇ ਕੋਈ ਘਾਟ ਪੈਂਦੀ ਆ, ਓ ਆਰ ਐਸ ਦੀਆਂ ਫਰੂਟੀਆਂ ਜਾਂ ਓ ਆਰ ਐਸ ਦੇ ਪਾਊਚ, ਸਪੋਰੋਲਿਕ, ਇਹ ਸਾਰੀ ਮੈਡੀਸਨ ਆ, ਫਸਟ ਏਡ ਦੀ ਕਿੱਟ, ਸਾਰੀ ਮੈਡੀਸਨ ਸਾਡੀ ਉਹਦੇ ਵਿੱਚ ਪਾਈ ਹੋਈ ਆ ਜੀ। ਤੇ ਇਹੀ ਚੀਜ਼ਾਂ ਅਸੀਂ ਇਹਦੇ ਬੇਸਿਕ ਚੀਜ਼ਾਂ ਜਿਹੜੀਆਂ ਪੰਦਰਾਂ ਤੋਂ ਅਠਾਰਾਂ ਚੀਜ਼ਾਂ, ਵੀਹ ਚੀਜ਼ਾਂ ਅਸੀਂ ਜਿਹੜੀਆਂ ਇਸ ਕਿੱਟ ਦੇ ਵਿੱਚ ਪ੍ਰੋਵਾਈਡ ਕਰਵਾ ਰਹੇ ਹਾਂ।
ਹੁਣ ਤੱਕ ਕਿੰਨੇ ਕੁ ਪਿੰਡ ਕਵਰ ਕਰ ਚੁੱਕੇ ਤੁਹਾਡੀ ਜਿਹੜੀ ਇਹ ਸੰਸਥਾ ਜਿਹੜੀ ਹੈ?
ਹੁਣ ਤੱਕ ਅਸੀਂ ਇਹ ਤੋਂ ਪਹਿਲਾਂ ਅਸੀਂ ਫਿਰੋਜ਼ਪੁਰ, ਫਾਜ਼ਿਲਕਾ ਉਧਰਲੀ ਸਾਈਡ ਕੰਮ ਕਰ ਰਹੇ ਸੀਗੇ। ਸਾਡੀ ਸਭ ਤੋਂ ਪਹਿਲੀ ਅਪਰੋਚ ਇਹੀ ਹੁੰਦੀ ਆ ਕਿ ਅਸੀਂ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਤੱਕ ਹੀ ਅਸੀਂ ਜਿਹੜੀ ਅਪਰੋਚ ਕਰੀਏ, ਜਿਨ੍ਹਾਂ ਤੱਕ ਇਹ ਚੀਜ਼ਾਂ ਵੇਸਟ ਨਾ ਜਾਣ, ਜਿਨ੍ਹਾਂ ਤੱਕ ਇਹ ਚੀਜ਼ਾਂ ਜਿਹੜੀਆਂ ਉਹਨਾਂ ਦੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਂਦੀਆਂ ਰਹਿਣ। ਅਸੀਂ ਤਾਂ ਕਰਕੇ ਅਸੀਂ ਉਹਨਾਂ ਪਰਿਵਾਰਾਂ ਤੱਕ ਹੀ ਅਪਰੋਚ ਕਰ ਰਹੇ ਹਾਂ। ਫਾਜ਼ਿਲਕਾ ਦਾ ਜਿੱਦਾਂ ਅਸੀਂ ਗਏ ਸੀਗੇ, ਕਾਵਾਂ ਵਾਲੀ ਪੱਤਨ ਉਧਰਲੀ ਸਾਈਡ ਦੇ, ਤੇਜਾ ਰੋਹਿਲਾ ਪਿੰਡ, ਰਾਮ ਸਿੰਘ ਭੈਣੀ, ਉਹ ਸਾਰੇ ਪਿੰਡ, ਇਧਰੋਂ ਫਿਰੋਜ਼ਪੁਰ ਦੇ ਜਿਹੜੇ ਵੰਡਾਲਾ, ਸਭਰਾਵਾਂ, ਇਹ ਸਾਰੇ ਪਿੰਡ ਅਸੀਂ ਕਵਰ ਕੀਤੇ ਆ ਜੀ।
ਸਾਡੇ ਨਾਲ ਟੀਚਰ ਵੀ ਨੇ, ਸੋਸ਼ਲ ਵੀ ਕੰਮ ਕਰ ਰਹੇ ਨੇ, ਕੁਲਵਿੰਦਰ ਸਿੰਘ ਜੀ। ਆਓ ਜੀ, ਆਪਾਂ ਇਹਨਾਂ ਨਾਲ ਗੱਲਬਾਤ ਹੈ ਵੀ ਕੋਈ ਵੀ ਟੀਮ ਜਿਹੜੀ ਇੱਥੇ ਡੇਰਾ ਬਾਬਾ ਨਾਨਕ ਕੋਈ ਵੀ ਲੈ ਕੇ ਇੱਥੇ ਪਹੁੰਚਦੇ ਆ ਨਾ, ਇਹਨਾਂ ਦੀ ਇਹੋ ਹੀ ਅਪਰੋਚ ਹੁੰਦੀ ਆ ਵੀ ਆਪਾਂ ਜਿੱਥੇ ਸਭ ਤੋਂ ਵੱਧ ਮਾਰ ਪਈ ਆ ਪਹਿਲਾਂ ਉਹਨੂੰ ਕਵਰ ਕਰੀਏ ਜੀ।
ਜੀ ਬਲਵਿੰਦਰ ਜੀ।
ਸੋ ਅੱਜ ਵੀਰ ਬਰਨਾਲੇ ਤੋਂ ਆਏ ਨੇ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਹਾਂਜੀ ਹਾਂਜੀ ਹਾਂਜੀ। ਬਸ ਇਹੋ ਹੀ, ਇਹੋ ਹੀ ਹੈ।
ਆਪਾਂ ਪੱਖੋਕੇ ਟਾਹਲੀ ਸਾਹਿਬ ਤੋਂ ਹੁੰਦੇ ਹੋਏ ਜਿਹੜਾ ਵੈ ਧਰਮਕੋਟ, ਧਰਮਕੋਟ ਪੱਤਨ, ਉਸ ਤੋਂ ਬਾਅਦ ਘਣੀਏ ਕੇ ਬੇਟ, ਜਿੱਥੇ ਜਿਹੜੇ ਨੇ ਹੈਲਥ ਦੇ ਡਾਇਰੈਕਟ ਡਿਪਟੀ ਡਾਇਰੈਕਟਰ ਵੀ ਪਹੁੰਚੇ ਹੋਏ ਨੇ, ਉਸ ਥਾਂ ਤੇ ਜਾ ਕੇ, ਕਿਉਂਕਿ ਇਹ ਇੱਕ ਬਹੁਤ ਹੀ ਵਧੀਆ ਜਿਹੜੀ ਕਿੱਟ ਹੈ, ਤੁਸੀਂ ਦੇਖ ਹੀ ਚੁੱਕੇ ਹੋ ਆਲਰੇਡੀ।
ਥੋੜਾ ਥੱਲੇ ਕਰ ਮਾਈਕ।
ਔਰ ਮੈਨੂੰ ਸਭ ਤੋਂ ਚੰਗੀ ਗੱਲ ਲੱਗੀ ਕਿ ਇਹਦੇ ਵਿੱਚ ਉਹਨਾਂ ਲਿਖ ਕੇ ਪ੍ਰੋਪਰ ਪਾਇਆ ਹੈ। ਤੇ ਜਿਹੜੇ ਵੀ ਵੀਰ ਭੈਣ ਭਰਾਵਾਂ ਕੋਈ ਜਾਵੇ, ਮੈਂ ਬੇਨਤੀ ਇਹੀ ਕਰਾਂਗਾ ਕਿ ਇਹਨਾਂ ਦੇ ਉੱਤੇ ਡੇਟ ਵੀ ਲਿਖੀ ਹੁੰਦੀ ਹੈ, ਜੇ ਲੰਮਾ ਸਮਾਂ ਚੱਲਣਗੀਆਂ, ਤੁਸੀਂ ਲੋੜ ਦੇ ਮੁਤਾਬਕ ਇਹ ਚੀਜ਼ ਨੂੰ ਵਰਤ ਲੈਣਾ ਹੈ। ਇਹ ਮੈਡੀਕਲ ਕਿੱਟ ਹੈ ਪ੍ਰੋਪਰ, ਹਲਕੇ ਫੁਲਕੇ ਜੇ ਤੁਹਾਨੂੰ ਲੋੜ ਜਾ ਕੇ ਤੇ ਜਿਹੜਾ ਤੁਹਾਡਾ ਲੋਕਲ ਨੀਅਰ ਬਾਏ ਜਿਹੜਾ ਵੀ ਡਾਕਟਰ ਹੈ, ਉਹਦੀ ਸਲਾਹ ਲੈ ਸਕਦੇ ਹੋ ਵੀ ਇਹ ਦਵਾਈ ਜਿਹੜੀ ਹੈ ਇਹ ਕਿਸ ਕੰਮ ਤੇ ਮੈਂ ਖਾਣੀ ਹੈ, ਤੇ ਉਹ ਤੁਸੀਂ ਖਾ ਵੀ ਸਕਦੇ ਹੋ। ਸੋ ਇਸ ਟੀਮ ਦਾ ਮੈਂ ਧੰਨਵਾਦ ਕਰਦਾ ਔਰ ਇਦਾਂ ਦੀਆਂ ਹੋਰ ਟੀਮਾਂ ਨੂੰ ਬੇਨਤੀ ਕਰਾਂਗਾ ਕਿ ਵੱਖ-ਵੱਖ ਅਗਲੇ ਪੜਾਅ ਦੇ ਵਿੱਚ ਹੋਰ ਵੀ ਚੀਜ਼ਾਂ ਜਿਹੜੀਆਂ ਪਰਮਾਨੈਂਟ ਡੈਮੇਜ ਹੋ ਚੁੱਕੀਆਂ ਨੇ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾਏ ਤੇ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।